ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਫਿਰ ਆਪਾਂ ਰੂਬਰੂ ਹੋ ਰਹੇ ਹਾਂ ਨਵੇਂ ਵਿਸ਼ੇ ਦੇ ਵਿੱਚ, ਜਿਹੜਾ Nepal ਦੇ ਵਿੱਚ ਅੰਦੋਲਨ ਤੋਂ ਬਾਅਦ ਹੁਣ ਭਾਰਤ ਦੇ ਵਿੱਚ ਅੰਦੋਲਨ ਦੀ ਸ਼ੁਰੂਆਤ ਹੋ ਚੁੱਕੀ ਹੈ। ਤਿੰਨ ਸਟੇਟਾਂ ਦੇ ਵਿੱਚ ਜਿਹੜੀ ਨੋਟ ਹੁਣੇ ਹੁਣੇ ਰਿਪੋਰਟ ਆਈ ਹੈਗੀ ਆ, ਉਹ ਹੈਗੀ ਆ ਅਸਾਮ, ਬਿਹਾਰ ਤੇ ਯੂਪੀ। ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਸਰਕਾਰ ਹੈਗੀ ਆ ਉਹ ਬੀਜੇਪੀ ਦੀ ਹੈਗੀ ਆ, ਤਾਂ ਸਭ ਤੋਂ ਵੱਧ ਖਤਰਾ ਜਿਹੜਾ ਬੀਜੇਪੀ ਸਰਕਾਰ ਨੂੰ ਬਣਦਾ ਨਜ਼ਰ ਆ ਰਿਹਾ ਵਾ। ਅਸਾਮ ਦੇ ਵਿੱਚ ਜਿਹੜੀ ਰਿਪੋਰਟ ਆਈ ਆ, ਉਹ ਮੋਰਾਨ ਸਮੁਦਾਇ ਦੇ ਲੋਕਾਂ ਵੱਲੋਂ ਇਹ ਵਿਦਰੋਹ ਜਿਹੜਾ ਮਸ਼ਾਲ ਦੇ ਰਾਹੀਂ ਸ਼ੁਰੂ ਕੀਤਾ, ਜਿਸ ਵਿੱਚ ਬਹੁਤ ਭਾਰੀ ਗਿਣਤੀ ਵਿੱਚ ਲੋਕ ਮਸ਼ਾਲਾਂ ਲੈ ਕੇ ਸੜਕਾਂ ਦੇ ਉੱਪਰ ਉਤਰ ਆਏ ਨੇ। ਤੇ ਇਹ ਮਸ਼ਾਲ ਦਾ ਅੰਦੋਲਨ ਦਾ ਜਿਹੜਾ ਕਾਰਨ, ਮੁੱਖ ਕਾਰਨ ਹੈਗਾ, ਉਹ ਹੈਗਾ ਆਦੀਵਾਸੀ ਆਦੀਵਾਸੀ ਦਰਜਾ ਲੈਣਾ। ਪਰ ਮੋਰਾਨ ਸਮੁਦਾਇ ਦੇ ਲੋਕਾਂ ਦੀ ਇਹ ਮੰਗ ਨੂੰ ਆਪਣੀ ਮੋਦੀ ਸਾਹਿਬ ਕਈ ਵਾਰ ਮੰਨ ਚੁੱਕੇ ਨੇ ਵੀ ਤੁਹਾਨੂੰ ਇਹ ਦਿੱਤਾ ਜਾਊਗਾ। ਜਿਵੇਂ ਦੋ ਹਜ਼ਾਰ ਸੋਲਾਂ ਤੋਂ ਇਹ ਵਾਅਦੇ ਲਗਾਤਾਰ ਇਹ ਸਮੁਦਾਇ ਨਾਲ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਇਹਨਾਂ ਦੀ ਕੋਈ ਵੀ ਪੂਰਤੀ ਨਹੀਂ ਹੋਈ। ਵੋਟਾਂ ਲੈਣ ਦੇ ਬਾਅਦ ਵਿੱਚ ਸਰਕਾਰ ਇਹਨਾਂ ਗੱਲਾਂ ਤੋਂ ਮੂੰਹ ਮੋੜ ਜਾਂਦੀ ਹੈ, ਜਿਵੇਂ ਕਿ ਨੋਰਮਲ ਹਰ ਸਟੇਟ ਦੇ ਵਿੱਚ ਇੱਦਾਂ ਹੀ ਹੁੰਦਾ ਵਾ। ਜਦੋਂ ਪਹਿਲਾਂ ਸਰਕਾਰ ਨੇ ਬਣਨਾ ਹੁੰਦਾ, ਵੋਟਾਂ ਲੈਣੀਆਂ ਹੁੰਦੀਆਂ, ਤਾਂ ਬੜੇ ਵਾਅਦੇ ਹੁੰਦੇ ਨੇ ਅਤੇ ਬਾਅਦ ਦੇ ਵਿੱਚ ਉਹਨਾਂ ਸਾਰੇ ਵਾਅਦਿਆਂ ਨੂੰ ਪਿੱਛੇ ਛੱਡ ਕੇ ਸਰਕਾਰ ਬਹੁਤ ਦੂਰ ਨੱਠ ਜਾਂਦੀ ਹੈ ਅਤੇ ਲੋਕਾਂ ਨੂੰ ਇੱਕ ਬੇਵਕੂਫ ਬਣਾਉਣ ਦੀ ਨੀਤੀ ਵਿੱਚ ਕੰਮ ਕਰਦੀ ਹੈ। ਦੂਸਰੇ ਪਾਸੇ ਜੇ ਬਿਹਾਰ ਦੇ ਵਿੱਚ ਆਪਾਂ ਦੇਖਿਆ ਜਾਵੇ, ਜਿਹੜੇ ਬਿਹਾਰ ਦੇ ਲੋ ਸਟੂਡੈਂਟ ਹੈਗੇ ਨੇ, ਉਹ ਸੜਕਾਂ ਦੇ ਉੱਪਰ ਉਤਰ ਗਏ ਅਤੇ ਲੋ ਪਾਣੀ ਦੀਆਂ ਬੁਛਾੜਾਂ ਪੁਲਿਸ ਦੁਆਰਾ ਕੀਤੇ, ਲਾਠੀਚਾਰਜ ਕੀਤਾ, ਤਾਂ ਨਾਲੇ ਸਾਰੇ ਦੇ ਸਾਰੇ ਜਿਹੜੇ ਸਟੂਡੈਂਟ ਹੈਗੇ ਸੀ ਉਹ ਸਾਰੇ ਇੱਥੋਂ ਨੱਠ ਚੁੱਕੇ ਨੇ। ਤੁਸੀਂ ਇਹ ਸਾਰਾ ਨਜ਼ਾਰਾ ਆਪ ਅੱਖਾਂ ਨਾਲ ਦੇਖ ਸਕਦੇ ਹੋ। ਜੇ ਆਪਾਂ ਯੂਪੀ ਦੀ ਗੱਲ ਕਰੀਏ ਤਾਂ ਯੂਪੀ ਦੇ ਵਿੱਚ ਜਿਹੜੀ ਆਜ਼ਾਦ ਪਾਰਟੀ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਵਾ, ਕਿਉਂਕਿ ਸਰਕਾਰ ਨੇ ਐਲਾਨ ਕੀਤਾ ਕਿ ਇੱਥੋਂ ਸੜਕ ਬਣਾਈ ਜਾਵੇ। ਜੇ ਸੜਕ ਕਰਕੇ ਇੱਕ ਪੂਰੀ ਦੀ ਪੂਰੀ ਬਸਤੀ ਬਰਬਾਦ ਹੋਈ, ਜਿੱਥੇ ਜਿੱਥੇ ਸੱਤ ਲੱਖ ਵੋਟਾਂ ਨੇ ਅਤੇ ਸੱਤ ਲੱਖ ਵੋਟਰ ਉਹ ਬੇਘਰ ਹੁੰਦੇ ਨਜ਼ਰ ਆ ਰਹੇ ਨੇ, ਜਿਸ ਦੇ ਵਜੋਂ ਇਹ ਪ੍ਰਦਰਸ਼ਨ ਨੇ ਆਰੰਭਤਾ ਹੋਈ ਆ। ਪਰ ਇਹ ਗੱਲ ਬੜੀ ਕਲੀਅਰ ਹੋ ਚੁੱਕੀ ਆ ਵੀ ਲੋਕ ਸਰਕਾਰ ਤੋਂ ਬਹੁਤ ਦੁਖੀ ਨੇ। ਪਰ ਇਹਦਾ ਕਾਰਨ ਸਿੱਧਾ ਸਿੱਧਾ ਇਹੀ ਆ ਕਿ ਸਰਕਾਰ ਇਹਨਾਂ ਦੀਆਂ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਕਰਨ ਦੇ ਵਿੱਚ ਨਾਕਾਮਯਾਬ ਰਹੀ ਆ ਅਤੇ ਲੋਕਾਂ ਨੂੰ ਮਜਬੂਰੀ ਦੇ ਵੱਸ ਆ ਕੇ ਇਹ ਪ੍ਰਦਰਸ਼ਨ ਕਰਨ ਦੀ ਲੋੜ ਪੈਂਦੀ ਆ। ਪਰ ਇਹ ਸਾਡੇ ਪੰਜਾਬ ਦੇ ਪੰਜਾਬ ਦੇ ਵਿੱਚ ਵੀ ਕਈ ਤਰ੍ਹਾਂ ਦੇ ਜਿਹੜੇ ਪ੍ਰਦਰਸ਼ਨ ਨੇ ਉਹ ਨਜ਼ਰ ਆਉਂਦੇ ਸਮੇਂ ਨਾਲ ਸਮੇਂ ਮਿਲਦੇ ਰਹਿੰਦੇ ਨੇ। ਪਰ ਕਾਰਨ ਸਭ ਤੋਂ ਵੱਡਾ ਇੱਕ ਇਹੀ ਆ ਵੀ ਸਰਕਾਰਾਂ ਵਾਅਦੇ ਕੁਝ ਕਰਦੀਆਂ ਨੇ ਪਰ ਸਾਰਾ ਕੁਝ ਤੋੜ ਦਿੰਦੀਆਂ ਨੇ। ਜਿਵੇਂ ਕਿ ਹੁਣ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈਗੀ ਉਹ ਰਿਟਰਨ ਦੇ ਮੁੱਦੇ ਦੇ ਉੱਪਰ ਖੜ੍ਹੀ ਆ, ਪਰ ਇਹ ਸਾਰਾ ਵਿਦਰੋਹ ਮਤਲਬ।